ਕਹਿੰਦੇ ਰੌਲ ਲਾ ਲੈਂਦਾ ਜੀ ਤੇ ਰੌਲ ਲਾਉਣ ਤੋਂ ਬਾਅਦ ਵੀ ਫਿਰ ਦਾੜੀ ਕਟਾਦੀ। ਇਸ ਸਮੇਂ ਅਸੀਂ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਮੌਜੂਦ ਆ। ਤੁਸੀਂ KPA TV ਦੇਖ ਰਹੇ ਹੋ, ਮੈਂ ਮਨਪ੍ਰੀਤ ਸਿੰਘ। ਇੱਥੇ ਜਿਹੜਾ ਸੰਗਤਾਂ ਦਾ ਠਾਠਾ ਮਾਰਦਾ ਜਿਹੜਾ ਇਕੱਠ ਹੈ, ਬਹੁਤ ਵੱਡੀ ਤਾਦਾਦ ਦੇ ਵਿੱਚ ਜਿਹੜੀਆਂ ਸੰਗਤਾਂ ਨੇ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਪਹੁੰਚ ਰਹੀਆਂ ਨੇ। ਪਰ ਕਿਤੇ ਨਾ ਕਿਤੇ ਸਾਨੂੰ ਇਹ ਲੱਗਦਾ ਵੀ ਜਿਹੜੇ ਸਾਡੇ ਨੌਜਵਾਨ ਨੇ, ਸਾਡੀ ਨੌਜਵਾਨ ਪੀੜ੍ਹੀ ਆ, ਇਹ ਸਾਡੇ ਇਤਿਹਾਸ ਤੋਂ ਇਹ ਸਾਡੇ ਇਤਿਹਾਸ ਤੋਂ ਵੀ ਬਾਗੀ ਹੋਈ ਫਿਰਦੀ ਆ, ਪਤਿਤ ਹੋਈ ਫਿਰਦੀ ਆ। ਕੁਝ ਇਹਨਾਂ ਦੇ ਨੌਜਵਾਨਾਂ ਦੇ ਨਾਲ ਵੀ ਸਾਡੇ ਜਿਹੜੇ ਸਵਾਲ ਜਵਾਬ ਨੇ ਅਸੀਂ ਕਰਨੇ ਚਾਹਾਂਗੇ। ਜਿਵੇਂ ਆਹ ਨੌਜਵਾਨ ਸਾਡੇ ਨਾਲ ਆ ਰਹੇ ਨੇ। ਬਾਈ ਗੱਲ ਸੁਣਿਓ, ਫਤਿਹਗੜ੍ਹ ਸਾਹਿਬ ਆਏ ਹੋ ਤੁਸੀਂ, ਇਹ ਸ਼ਹਾਦਤ ਨੂੰ ਕਿਵੇਂ ਦੇਖਦੇ ਹੋ ਸਾਹਿਬਜ਼ਾਦਿਆਂ ਦੀ ਨੂੰ?
ਵਧੀਆ।
ਹੈਂ?
ਮੈਨੂੰ ਪਤਾ ਨਹੀਂ।
ਪਤਾ ਨਹੀਂ? ਕਿ ਕਿੱਥੋਂ ਦੇ ਰਹਿਣ ਵਾਲੇ ਹੋ?
ਹਾਂਜੀ।
ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
ਇੰਗਲੈਂਡ।
ਇੰਗਲੈਂਡ?
ਹਾਂਜੀ।
ਇੰਗਲੈਂਡ ਦੇ ਵਿੱਚ ਤਾਂ ਫਿਰ ਸਿੱਖਾਂ ਦੀ ਬਹੁਤ ਗਿਣਤੀ ਆ, ਇਤਿਹਾਸ ਨਾਲ ਸੰਗਤਾਂ ਜੁੜੀਆਂ ਹੋਈਆਂ ਨੇ।
ਹਾਂਜੀ।
ਨਹੀਂ, ਸੰਗਤ ਬਹੁਤ ਹਿਸਟਰੀ ਕ੍ਰੀਏਟ ਕਰਦੀ ਆ ਇੰਗਲੈਂਡ ਦੇ ਵਿੱਚ ਤੇ ਬੜੀ। ਤੁਹਾਨੂੰ ਉੱਥੇ ਪੜ੍ਹਾਇਆ ਨਹੀਂ ਜਾਂਦਾ ਜਾਂ ਸਿੱਖ ਇਤਿਹਾਸ ਪੜ੍ਹਾਇਆ ਨਹੀਂ ਜਾਂਦਾ?
ਘੱਟ ਪੜਾਉਣੇ ਆ।
ਪੰਜਾਬੀ ਬੋਲਦੇ ਹੋ?
ਹਾਂਜੀ, ਬੋਲਦੇ।
ਮੰਮੀ ਡੈਡੀ ਹੈਗੇ ਨੇ, ਪੰਜਾਬੀ ਨੇ?
ਹਾਂਜੀ।
ਉਹ ਪੜ੍ਹਾਉਂਦੇ ਨਹੀਂ ਤੁਹਾਨੂੰ, ਦੱਸਦੇ ਨਹੀਂ ਇਤਿਹਾਸ ਬਾਰੇ?
ਪੜਾਉਣੇ ਆ।
ਫਿਰ ਇਤਿਹਾਸ ਬਾਰੇ ਤਾਂ ਪਤਾ ਹੋਣਾ ਚਾਹੀਦਾ, ਪਤਾ ਨਹੀਂ ਤੁਹਾਨੂੰ? ਦੇਖੋ ਵੀ ਇਸ ਤਰ੍ਹਾਂ ਜੇ ਅਸੀਂ ਇਕੱਲੀ ਪੰਜਾਬ ਦੀ ਗੱਲ ਨਹੀਂ, ਬਹੁਤ ਲੋਕ ਖੜੇ ਹੋ ਕੇ ਕਹਿ ਦਿੰਦੇ ਨੇ ਇਸ ਤਰ੍ਹਾਂ ਨਹੀਂ ਇਸ ਤਰ੍ਹਾਂ, ਪਰ ਸਾਡਾ ਇਤਿਹਾਸ ਆ। ਅਸੀਂ ਪੰਜਾਬ ਦੀ ਧਰਤੀ ਦੀ ਗੱਲ ਕਰਦੇ ਹਾਂ, ਉਹ ਵਿਦੇਸ਼ ਤੋਂ ਸੀ ਮੁੰਡਾ, ਕਹਿੰਦਾ ਮੈਨੂੰ ਬਾਹਰ ਵੀ ਨਹੀਂ ਪੜ੍ਹਾਇਆ ਜਾਂਦਾ ਸੀ ਸਿੱਖ ਇਤਿਹਾਸ। ਪਰ ਇੱਥੇ ਸਾਡੇ ਨਾਲ ਬਹੁਤ ਸਾਰੇ ਨੌਜਵਾਨ ਵੀ ਜਿਹੜੇ ਨੇ ਉਹ ਆ ਵੀ ਰਹੇ ਨੇ, ਇਹਨਾਂ ਦੇ ਨਾਲ ਗੱਲਬਾਤ ਕਰਨੀ ਚਾਹਾਂਗੇ। ਹਾਂਜੀ ਵੀਰੇ, ਫਤਿਹਗੜ੍ਹ ਸਾਹਿਬ ਆਏ ਹੋ, ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਕਿਵੇਂ ਦੇਖਦੇ ਹੋ, ਇਤਿਹਾਸ ਬਾਰੇ ਜਾਣਕਾਰੀ ਹੈ?
ਜਾਣਕਾਰੀ ਤਾਂ ਹੁਣ ਇਹ ਲਈ ਹੈ ਜੀ, ਜਾਣਕਾਰੀ ਲੈਣੀ ਆ।
ਹੈਂ?
ਜਾਣਕਾਰੀ ਲੈਣੇ ਆਇਆ ਜੀ ਮੈਂ।
ਕਿਹੜੀ ਕਲਾਸ ਚ ਪੜ੍ਹਦੇ ਹੋ?
ਮੈਂ ਤਾਂ ਟੈਂਥ 'ਚ ਆ ਜੀ।
ਹੈਂ ਜੀ?
ਟੈਂਥ 'ਚ ਜੀ।
ਟੈਂਥ, ਪੰਜਾਬੀ ਪੜ੍ਹਦੇ ਹੋ?
ਹਾਂ ਜੀ।
ਫਿਰ ਇਤਿਹਾਸ ਪਤਾ ਨਹੀਂ, ਸਾਹਿਬਜ਼ਾਦਿਆਂ ਦੇ ਨਾਮ ਪਤਾ ਨੇ?
ਪਤਾ ਨਹੀਂ।
ਅੱਛਾ, ਦੱਸੋ ਫਿਰ।
ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਭਾਈ ਬਾਬਾ।
ਉਧਰ ਮੂੰਹ ਕਰਕੇ ਦੱਸੋ। ਨਹੀਂ ਪਤਾ?
ਨਹੀਂ।
ਹੈਂ?
ਨਾ ਜੀ।
ਫਿਰ ਭੱਜਦਾ ਕਾਹਤੋਂ ਆ?
ਪਤਾ ਨਹੀਂ।
ਪੰਜਾਬੀ ਪੜ੍ਹਿਆ ਕਰੋ, ਘਰੇ ਸਿੱਖਿਆ ਕਰੋ। ਸਰਕਾਰੀ ਸਕੂਲ 'ਚ ਪੜ੍ਹਦਾ?
ਹਾਂ ਜੀ।
ਫਿਰ ਸਰਕਾਰੀ ਸਕੂਲ 'ਚ ਤਾਂ ਸਾਰਾ ਕੁਝ ਪੜ੍ਹਾਇਆ ਜਾਂਦਾ।
ਬਸ ਭੁੱਲ-
ਤੇਰੀ ਸ਼ਕਲ ਮਿ- ਮਿਲਦੀ ਆ ਬਾਬਾ ਫਤਿਹ ਸਿੰਘ ਜ਼ੋਰਾਵਰ ਸਿੰਘ ਨਾਲ?
ਨਾ ਜੀ।
ਫਿਰ ਬਣਨਾ ਨਹੀਂ ਉਹਨਾਂ ਵਰਗੇ?
ਬਣਨਾ ਹੀ ਤੇ ਹੁਣ ਕਿਸ ਰੱਖਣ ਲੱਗੇ ਜੀ।
ਠੀਕ। ਸਾਡਾ ਜਿਹੜਾ ਇਤਿਹਾਸ ਹੈ ਦੇਖੋ ਇੰਨਾ ਜ਼ਿਆਦਾ ਉਹ ਕ- ਕੀਤਾ ਜਾ ਰਿਹਾ। ਕੁਛ ਆ ਭੈਣ ਸਾਡੇ ਨਾਲ ਨੇ, ਇਹਨਾਂ ਤੋਂ ਵੀ ਪੁੱਛਣਾ ਚਾਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਕਿੱਥੋਂ ਆਏ ਹੋ ਰਾਜੇ?
ਵਾਹਿਗੁਰੂ ਜੀ ਕੀ ਫਤਿਹ। ਭਾਮੀਆਂ ਸਾਹਿਬ ਤੋਂ ਜੀ।
ਠੀਕ ਹੈ, ਤੇ ਇੱਥੇ ਤੁਸੀਂ ਕਿਵੇਂ ਦੇਖਦੇ ਹੋ ਫਤਿਹਗੜ੍ਹ ਸਾਹਿਬ ਦੀ ਜਿਹੜੀ ਸ਼ਹਾਦਤ ਹੈ ਤੇ ਸਾਹਿਬਜ਼ਾਦਿਆਂ ਨੇ ਸਾਡੇ ਲਈ ਕੁਰਬਾਨੀਆਂ ਦਿੱਤੀਆਂ, ਤੇ ਸੰਗਤ ਨੂੰ ਕੀ ਕਹਿਣਾ ਚਾਹੋਗੇ?
ਸੰਗਤ ਨੂੰ ਮੈਂ ਕਹਿਣਾ ਚਾਹੂਗੀ ਵੀ ਸਾਹਿਬਜ਼ਾਦਿਆਂ ਦੇ ਦਿਨਾਂ 'ਚ ਸਾਨੂੰ ਜ਼ਿਆਦਾ ਡੀਜੇ ਸਪੀਕਰ ਲਾ ਕੇ ਨਹੀਂ ਆਉਣਾ ਚਾਹੀਦਾ ਟਰੈਕਟਰਾਂ 'ਤੇ। ਮੈਂ ਬਹੁਤ ਵੀਰਿਆਂ ਨੂੰ ਦੇਖਿਆ ਬਈ ਉਹ ਟਰੈਕਟਰਾਂ 'ਤੇ ਆਉਂਦੇ ਆ, ਉਹਨਾਂ ਨੇ ਗਾਣੇ ਲਾਏ ਹੁੰਦੇ ਆ, ਇਹ ਗੱਲ ਗਲਤ ਆ।
ਕਿ ਪਰ ਸਾਡੇ ਜਿਹੜੇ ਨੌਜਵਾਨ ਨੇ, ਬਹੁਤ ਸਾਰੇ ਨੌਜਵਾਨਾਂ ਨੂੰ ਅਸੀਂ ਸਵਾਲ ਜਵਾਬ ਵੀ ਕੀਤੇ, ਪਰ ਕੋਈ ਨੌਜਵਾਨ ਸਾਡਾ ਸਹੀ ਜਵਾਬ ਦੇਣ ਤੋਂ ਕਿਤੇ ਨਾ ਕਿਤੇ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਆ ਉਹ ਇੰਨੀ ਜ਼ਿਆਦਾ ਪਤਿਤ ਹੋ ਚੁੱਕੀ ਆ। ਪਰ ਪ੍ਰਚਾਰ ਪ੍ਰਸਾਰ ਵਿੱਚ ਕੋਈ ਕਸਰ ਨਹੀਂ। ਪਰ ਸਾਡੇ ਜਿਹੜੇ ਨੌਜਵਾਨ ਨੇ, ਇਹ ਸਾਡੇ ਉਹ ਸੱਚ ਦੇ ਮਾਰਗ ਦੇ, ਜੋ ਸਾਨੂੰ ਸਾਹਿਬਜ਼ਾਦਿਆਂ ਨੇ ਮਾਰਗ ਤੇ ਚਲਾਇਆ, ਗੁਰੂ ਸਾਹਿਬ ਨੇ ਮਾਰਗ ਤੇ ਚਲਾਇਆ, ਉਸ ਮਾਰਗ ਤੇ ਚੱਲਣ ਵਾਸਤੇ ਸਾਡੇ ਨੌਜਵਾਨ ਨੇ ਜਿਹੜੇ ਉਹ ਤਿਆਰ ਨਹੀਂ ਹੈਗੇ। ਪਰ ਇੱਥੇ ਜਿਹੜੇ ਸਾਡੇ ਕੁਝ ਨੌਜਵਾਨ ਵੀ ਨੇ, ਇੱਥੇ ਆ ਵੀ ਰਹੇ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਵੀਰੇ, ਕਿੱਥੋਂ ਆਏ ਹੋ?
ਮਣਿਆਣਾ ਵੀਰੇ।
ਹਾਂਜੀ?
ਮਣਿਆਣਾ ਵੀਰੇ।
ਅੱਛਾ, ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਆਏ ਹੋ, ਸ਼ਹੀਦਾਂ ਬਾਰੇ ਜਾਣਕਾਰੀ ਦਵੋਗੇ?
ਹਾਂਜੀ।
ਨਾਮ ਦੱਸੋਗੇ ਸਾਹਿਬਜ਼ਾਦਿਆਂ ਦੇ?
ਜੋਰਾਵਰ ਸਿੰਘ, ਫਤਿਹ ਸਿੰਘ, ਜੁਝਾਰ ਸਿੰਘ।
ਹਾਂਜੀ।
ਅਤੇ ਜੋਰਾਵਰ ਸਿੰਘ।
ਹਾਂਜੀ?
ਜੁਝਾਵਰ ਸਿੰਘ।
ਅੱਛਾ ਜੀ, ਜੋਰਾਵਰ ਸਿੰਘ ਦਾ ਤਿੰਨੇ ਹੋਏ ਨੇ ਫਿਰ?
ਕਿਵੇਂ ਜੀ?
ਤਿੰਨ ਤਿੰਨ ਜਣਿਆਂ ਦੇ ਨਾਮ ਲਏ ਨੇ ਤੁਸੀਂ।
ਜੋਰਾਵਰ ਸਿੰਘ, ਫਤਿਹ ਸਿੰਘ, ਅਜੀਤ ਸਿੰਘ, ਜੁਝਾਰ ਸਿੰਘ।
ਤੇ ਸਾਹਿਬਜ਼ਾਦਿਆਂ ਵਰਗੀ ਤੁਹਾਡੀ ਸ਼ਕਲ ਹੈ, ਮਿਲਦੀ ਹੈ ਸ਼ਕਲ ਉਹਨਾਂ ਨਾਲ?
ਨਾ ਜੀ, ਦਸਤਾਰ ਦੀ ਕਮੀ ਹੈ ਜੀ।
ਹਾਂਜੀ ਹਾਂਜੀ?
ਦਸਤਾਰ ਦੀ।
ਦਸਤਾਰ ਨਹੀਂ ਹੈਗੀ?
ਦਸਤਾਰ ਬੰਨਣੀ ਨਹੀਂ ਆਉਂਦੀ ਹੈ ਜੀ।
ਬੰਨਣੀ ਨਹੀਂ ਆਉਂਦੀ? ਦਾੜੀ ਕੇਸ ਤਾਂ ਰੱਖਣੇ ਆਉਂਦੇ ਨੇ?
ਹਾਂਜੀ।
ਫਿਰ ਰੱਖਣੇ ਨਹੀਂ?
ਰੱਖਾਂਗੇ ਜੀ।
ਹੈਂ?
ਲੱਗ ਰਿਹਾ ਜੀ ਕਰਨ।
ਫਿਰ ਇੱਥੋਂ ਪ੍ਰਣ ਕਰਕੇ ਜਾਓ ਸਾਹਿਬਜ਼ਾਦਿਆਂ ਦੀ ਧਰਤੀ ਤੋਂ। ਇਤਿਹਾਸ ਬਾਰੇ ਜਾਣਕਾਰੀ ਹੈ ਥੋੜੀ ਬਹੁਤ?
ਅੱਜ ਪਹਿਲੀ ਵਾਰ ਆਏ ਜੀ ਅਸੀਂ।
ਕਿੱਥੋਂ ਦੇ ਰਹਿਣ ਵਾਲੇ ਹੋ?
ਹਰਿਆਣਾ ਪੰਜਾਬ ਬਾਰਡਰ ਦੀ।
ਫਿਰ ਪੰਜਾਬ ਦੇ ਰਹਿਣ ਵਾਲੇ ਹੋ ਤੁਸੀਂ, ਪਰ ਤੁਹਾਨੂੰ ਪਹਿਲੀ ਵਾਰ ਆਏ ਹੋ, ਠੀਕ ਆ, ਪਰ ਆਪਣੇ ਇਤਿਹਾਸ ਬਾਰੇ ਤਾਂ ਤੁਹਾਨੂੰ ਪਤਾ ਹੋਣਾ ਚਾਹੀਦਾ।
ਹਾਂਜੀ।
ਪਤਾ ਨਹੀਂ?
ਇੰਨਾ ਨਹੀਂ ਪਤਾ ਜੀ ਜਾਣਕਾਰੀ।
ਫਿਰ ਪਤਾ ਕਿਉਂ ਨਹੀਂ, ਕਿਉਂ ਨਹੀਂ ਪਤਾ ਕੀਤਾ ਹੈ ਜੀ?
ਕਿਵੇਂ ਜੀ?
ਕਿਉਂ ਨਹੀਂ ਪਤਾ ਕੀਤਾ? ਕਿੰਨੇ ਵੀਹ ਸਾਲ ਦੇ ਹੋਵੋਗੇ?
ਹਾਂਜੀ।
ਫਿਰ ਵੀਹ ਸਾਲਾਂ ਦੇ ਵਿੱਚ ਪੰਜ ਸਾਲ ਦਾ ਮੰਨ ਲਿਓ ਵੀ ਪੰਦਰਾਂ ਸਾਲ ਤੁਸੀਂ ਇਤਿਹਾਸ ਬਾਰੇ ਜਾਣਕਾਰੀ ਹੀ ਨਹੀਂ ਲਈ ਆਪਣੀ ਉਮਰ ਦੇ ਹਿਸਾਬ ਨਾਲ। ਲੈਣੀ ਨਹੀਂ ਚਾਹੁੰਦੇ ਜਾਣਕਾਰੀ?
ਲੈਣੀ ਹੈ।
ਪੜ੍ਹਦੇ ਹੋ?
ਹਾਂਜੀ।
ਫਿਰ ਪੜ੍ਹਿਆ ਕਰੋ ਇਤਿਹਾਸ, ਠੀਕ ਹੈ। ਸਾਡੇ ਨੌਜਵਾਨਾਂ ਨੂੰ ਸਾਡਾ ਹੋਰ ਇਤਿਹਾਸ ਦੀ ਮੈਂ ਨਾ ਗੱਲ ਕਰਾਂ, ਜਿਸ ਧਰਤੀ ਤੇ ਨਤਮਸਤਕ ਸਾਡੀ ਨੌਜਵਾਨ ਪੀੜ੍ਹੀ ਹੋ ਰਹੀ ਆ, ਇੱਥੇ ਹੀ ਨਹੀਂ ਉਸ ਇਤਿਹਾਸ ਬਾਰੇ ਵੀ ਨਹੀਂ ਪਤਾ। ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਇਕੱਲਾ ਮੱਥਾ ਟੇਕ ਕੇ ਆਪਣੇ ਘਰਾਂ ਨੂੰ ਮੁੜ ਜਾਂਦੇ ਨੇ, ਪਰ ਇਤਿਹਾਸ ਤੋਂ ਸਾਡੇ ਜਿਹੜੇ ਨੌਜਵਾਨ ਨੇ ਮੁਨਕਰ ਨੇ। ਇਹ ਨੌਜਵਾਨ ਆ ਰਹੇ ਨੇ। ਹਾਂਜੀ ਵੀਰੇ, ਫਤਿਹਗੜ੍ਹ ਸਾਹਿਬ ਆਏ ਹੋ, ਕਿਵੇਂ ਦੇਖਦੇ ਹੋ, ਧਰਤੀ ਤੇ ਆਏ ਹੋ, ਕੀ ਸੁਨੇਹਾ ਲੈ ਕੇ ਘਰ ਨੂੰ ਜਾਓਗੇ? ਆ ਜਾਓ।
ਨਰਵਸ ਹੁੰਦੇ ਹੁਣ ਵਧੀਆ ਫੀਲ ਹੁੰਦਾ ਸਾਨੂੰ।
ਨਹੀਂ ਨਰਵਸ, ਤੂੰ ਦੱਸ ਦੇ ਫਿਰ। ਵਧੀਆ ਫੀਲ ਹੁੰਦਾ?
ਹਾਂਜੀ, ਹਾਂਜੀ।
ਆ ਜਾ ਫਿਰ। ਤੇ ਇੱਥੇ ਆਏ ਹੋ, ਕੀ ਇੱਥੋਂ ਸੁਨੇਹਾ ਲੈ ਕੇ ਜਾ ਰਹੇ ਹੋ?
ਬਸ ਤੀਰਥ ਸਥਾਨ ਤੇ ਆਇਆ, ਮੱਥਾ ਟੇਕ ਕੇ ਹੁਣ ਨਿਕਲ ਰਹੇ ਹਾਂ ਅਸੀਂ ਪਿੰਡ ਨੂੰ ਆਪਣੇ।
ਅੱਛਾ, ਕੁਝ ਲੈ ਕੇ ਨਹੀਂ ਜਾਣਾ ਇੱਥੋਂ? ਆ ਤੁਸੀਂ ਸਟਿੱਕਰ ਵੀ ਲਾਇਆ ਉਹਨਾਂ ਦਾ।
ਇਹ- ਇਹ ਸਾਨੂੰ-
ਇਨ ਨਹੀਂ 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 ਉਨ ਪੁੱਤਰਨ ਕੇ ਸੀਸ ਪਰ ਬਾਹਰ ਦੀ ਸੁਤ ਚਾਰ ਚਾਰ ਮੂਏ ਤੋਂ ਕਿਆ ਹੁਆ ਜੀਵਤ ਕਈ ਹਜ਼ਾਰ। ਇਹਦੇ ਬਾਰੇ ਪਤਾ?
ਨਹੀਂ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਦਿੜਬੇ ਤੋਂ ਹੀ।
ਦਿੜਬੇ ਤੋਂ। ਤੁਹਾਡਾ ਦਿੜਬੇ ਵਾਲਾ ਏਰੀਆ ਤਾਂ ਬੜਾ, ਉਸੇ ਗੁਰੂ ਸਾਹਿਬ ਨੇ ਬੜੇ ਸੰਗਰੂਰ ਵੀ ਦਰਸ਼ਨ ਚਰਨ ਪਾਏ ਨੇ, ਪਰ ਸਿੱਖਿਆ ਨਹੀਂ ਕੁਛ ਇਤਿਹਾਸ ਤੋਂ?
ਹਾਂ ਜੀ।
ਸਿੱਖਿਆ ਜੀ, ਬੜਾ ਕੁਝ ਸਿੱਖਿਆ।
ਕੀ ਦੱਸੋ ਫਿਰ ਸਾਹਿਬਜ਼ਾਦਿਆਂ ਦੇ ਨਾਮ?
ਨਹੀਂ ਯਾਦ ਸਰ।
ਨਹੀਂ ਯਾਦ? ਕਿੰਨੇ ਸਾਲ ਦਾ ਹੋ ਗਿਆ?
ਮੈਂ ਪੱਚੀ ਸਾਲ ਦਾ।
ਤੇ ਪੱਚੀ ਸਾਲਾਂ 'ਚ ਇਤਿਹਾਸ ਸਾਹਿਬਜ਼ਾਦਿਆਂ ਦੇ ਨਾਂ ਹੀ ਨਹੀਂ ਯਾਦ ਹੋਏ?
ਸਰ, ਮੈਂ ਪੜਿਆ ਬਹੁਤ ਘੱਟ ਹੋਇਆ ਜੀ।
ਨਹੀਂ ਪੜ੍ਹੇ, ਉਹ ਤਾਂ ਸੌਖੀ ਗੱਲ ਆ ਨਾ, ਉਹ ਤਾਂ ਇਤਿਹਾਸ ਆ ਸਾਡਾ, ਹੁਣ ਤਾਂ ਪੜ੍ਹਨ ਦੀ ਵੀ ਨੀ ਲੋੜ, ਸੁਣ ਕੇ ਵੀ ਯਾਦ ਹੋ ਜਾਂਦਾ।
ਇਹ ਤਾਂ ਹੈ ਜੀ।
ਨਹੀਂ ਪਤਾ?
ਨਹੀਂ।
ਤੁਸੀਂ ਦੇਖ ਰਹੇ ਹੋ ਜਿਵੇਂ ਬਹੁਤ ਸਾਰੇ, ਇਕੱਲੀ ਅੱਜ ਸਾਡੇ K P A T V ਦੀ ਗੱਲ ਨਹੀਂ, ਬਹੁਤ ਸਾਰੇ ਸਾਡੇ ਮੀਡੀਆ ਕਰਮੀ ਵੀ ਇਸ ਗੱਲ ਦੀ ਪੁਸ਼ਟੀ ਕਰਦੇ ਨੇ, ਇੱਥੇ ਆਉਂਦੇ ਨੇ, ਨੌਜਵਾਨਾਂ ਦੇ ਨਾਲ ਸਵਾਲ ਜਵਾਬ ਨੇ ਜਿਹੜੇ ਉਹ ਕਰਦੇ ਨੇ। ਅਸੀਂ ਵੀ ਤੁਹਾਨੂੰ ਜਿਹੜੇ ਨੌਜਵਾਨਾਂ ਦੇ ਨਾਲ ਰੂਬਰੂ ਕਰਾ ਰਹੇ ਹਾਂ ਜਿਹੜੇ ਸੰਗਤ ਦੇ ਰੂਪ ਵਿੱਚ ਇੱਥੇ ਪਹੁੰਚੇ ਨੇ। ਕੁਝ ਨੌਜਵਾਨ ਸਾਡੇ ਨਾਲ ਹੋਰ ਆ ਰਹੇ ਨੇ, ਇਹਨਾਂ ਨਾਲ ਵੀ ਗੱਲ ਕਰਨੀ ਚਾਹਾਂਗੇ। ਕਿੱਥੋਂ ਆਏ ਹੋ?
ਹਾਂਜੀ।
ਕਿੱਥੋਂ ਆਏ ਹੋ?
ਕੋਟਕਪੂਰੇ ਤੋਂ ਜੀ।
ਕੋਟਕਪੂਰੇ ਤੋਂ। ਇੱਥੇ ਸਾਹਿਬਜ਼ਾਦਿਆਂ ਦੀ ਸਾਥ ਤੇ ਆਏ ਹੋ?
ਹਾਂਜੀ।
ਤੁਹਾਡੀ ਸ਼ਕਲ ਮਿਲਦੀ ਹੈ ਸਾਹਿਬਜ਼ਾਦਿਆਂ ਨਾਲ?
ਨਹੀਂ ਜੀ।
ਹਾਂਜੀ?
ਨਹੀਂ ਜੀ।
ਫਿਰ ਮਿਲਾਉਣੀ ਨਹੀਂ?
ਮਿਲਾਵਾਂਗੇ ਜੀ।
ਸਰਦਾਰਾਂ ਦੇ ਘਰ ਤੇ ਜੰਮੇ ਹੋ?
ਹਾਂਜੀ।
ਫਿਰ ਸਰਦਾਰ ਤਾਂ ਤੂੰ ਲੱਗਦਾ ਨਹੀਂ।
ਨਹੀਂ ਜੀ, ਮਾਤਾ ਜੀ ਵਰਨਾ ਮੈਂ ਟ- ਉਹ ਪਏ ਉਹਦੇ ਪਏ ਸੀਗੇ ਜੀ।
ਹੈਂ? ਨਹੀਂ ਨਹੀਂ, ਪਰਨੇ ਨਾਲ ਥੋੜੀ ਸਰਦਾਰ ਬਣਦਾ।
ਅੱਛਾ ਜੀ।
ਪਰਨੇ ਨਾਲ ਸਰਦਾਰ ਥੋੜੀ ਬਣਦਾ।
ਤੇ ਰੱਖਾਂਗੇ ਦਾੜੀ ਕੇਸ ਤਾਂ ਰੱਖਣੀ ਹੈ।
ਕਦੋਂ ਰੱਖਣੇ ਨੇ? ਜਦੋਂ ਮਰ ਗਏ
ਮੈਂ ਰੱਖਣਾ ਹੀ ਨਹੀਂ। ਨਹੀਂ ਮਰਨੀ ਨਹੀਂ, ਰੱਖਾਂਗੇ ਜੀ।
ਫੇਰ ਇੱਥੋਂ ਸਿੱਖ ਕੇ ਕੁਝ ਜਾ ਨਹੀਂ ਰਹੇ ਤੁਸੀਂ, ਹਰ ਸਾਲ ਆਉਣੇ ਹੋ, ਉਸੇ ਤਰ੍ਹਾਂ ਆ ਜਾਂਦੇ ਹੋ।
ਰੱਖ- ਨਹੀਂ, ਮੈਂ ਤਾਂ ਪਹਿਲੀ ਵਾਰ ਹੀ ਆਇਆ ਜੀ।
ਪਹਿਲੀ ਵਾਰ ਆਏ ਹੋ, ਫਿਰ ਇਤਿਹਾਸ ਬਾਰੇ ਤਾਂ ਪਤਾ ਹੋਣਾ ਚਾਹੀਦਾ।
ਹਜੇ ਮੈਂ ਪਹਿਲੀ ਵਾਰ ਆਇਆ ਕੋਈ ਨਹੀਂ ਪਤਾ ਜੀ ਆਪਾਂ ਨੂੰ।
ਸਾਹਿਬਜ਼ਾਦੇ ਦੇ ਨਾਮ ਨਹੀਂ ਪਤਾ।
ਮੈਂ ਤਾਂ- ਹਾਂਜੀ।
ਇੱਥੇ ਤੁਸੀਂ, ਮੈਂ ਬਾਰ-ਬਾਰ ਤੁਹਾਨੂੰ ਫੇਰ ਦੱਸ ਰਿਹਾ ਵੀ ਸਾਡੇ ਨੌਜਵਾਨਾਂ ਨੂੰ ਸਾਡੇ ਸਾਹਿਬਜ਼ਾਦਿਆਂ ਦੇ ਨਾਮ ਤੱਕ ਨਹੀਂ ਪਤਾ। ਕੁਝ ਭੈਣਾਂ ਸਾਡੇ ਨਾਲ ਨੇ, ਆਓ ਆਜੋ। ਤੇ ਪਰ ਦੇਖੋ ਸਾਡੇ ਬੱਚੇ ਨੇ ਜਿਹੜੇ, ਜੇ ਨੌਜਵਾਨ ਪੀੜ੍ਹੀ, ਜਿਵੇਂ ਕਿਸੇ ਸ਼ਾਇਰ ਨੇ ਲਿਖਿਆ, ਗਲਾਂ ਵਿੱਚ ਭੁੱਕੀ ਫੀਮ ਡੋਡੇ ਪੈ ਗਈਆਂ ਜੰਜੀਰੀਆਂ, ਨਸ਼ਾ ਗਾਲੀ ਜਾਵੇ ਸਾਡੀਆਂ ਨਵੀਆਂ ਪਨੀਰੀਆਂ। ਬਹੁਤ ਸਾਰੇ ਰਾਈਟਰਾਂ ਨੇ ਆਪੋ ਆਪਣੇ ਬਲਬਲੇ ਰਾਈਟਰਾਂ ਨੇ ਨੌਜਵਾਨੀ ਪੀੜ੍ਹੀ ਦੇ ਸੰਬੰਧ ਵਿੱਚ ਵੀ ਲਿਖੇ ਨੇ, ਪਰ ਕੁਝ ਨੌਜਵਾਨ ਹੋਰ ਸਾਡੇ ਨਾਲ ਮੌਜੂਦ ਨੇ। ਹਾਂਜੀ ਵੀਰੇ, ਕਿੱਥੋਂ ਆਏ ਹੋ?
ਅਸੀਂ ਪਿਲਛੇ ਤੋਂ ਆਏ ਹਾਂ ਜੀ, ਰਤੀਆ ਹਰਿਆਣਾ ਜੀ।
ਰਤੀਆ ਹਰਿਆਣਾ।
ਹਾਂਜੀ।
ਤੇ ਇਤਿਹਾਸ ਬਾਰੇ ਜਾਣਕਾਰੀ ਹੈ ਸਾਹਿਬਜ਼ਾਦਿਆਂ ਦੇ?
ਹਾਂਜੀ, ਦੇ ਦਿੰਦੇ ਜੀ ਥੋੜੀ ਮੋਟੀ ਜਿੰਨੀ ਕੁ ਹੈਗੀ ਆ ਜੀ।
ਦੱਸੋ ਜੀ।
ਹਾਂਜੀ, ਸਾਹਿਬਜ਼ਾਦੇ ਜੀ ਮੰਨ ਲਓ ਜੀ ਹੁਣ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਸਭਾ ਦੇ ਦਿਨ ਨੇ ਜੀ ਉਰੇ।
ਹੂੰ।
ਅਸੀਂ ਹਰਿਆਣੇ ਤੋਂ ਆਏ ਆ ਜੀ। ਸਾਹਿਬਜ਼ਾਦੇ ਜਿਹੜੇ ਛੋਟੇ ਸਾਹਿਬਜ਼ਾਦੇ ਜੀ, ਉਹਨਾਂ ਨੂੰ ਨੀਹਾਂ ਦੇ ਵਿੱਚ ਚਿਣਤਾ ਸੀਗਾ ਜੀ। ਸੋ ਉਹਨਾਂ ਦੀ ਸ਼ਹਾਦਤ ਨੂੰ
ਕਿਉਂ ਚਿਣਿਆ ਗਿਆ ਨੀਹਾਂ ਦੇ ਵਿੱਚ?
ਨੀਹਾਂ ਦੇ ਵਿੱਚ ਹੀ ਇਸ ਕਰਕੇ ਚਿਣਿਆ ਗਿਆ ਜੀ, ਸਾਹਿਬਜ਼ਾਦੇ ਜੀ ਜਿਹੜੇ ਮੁਗਲ ਸੀ ਵਜ਼ੀਰ ਖਾਨ ਹੋਰੀ ਜੀ, ਜੋ ਆਪਣੇ ਦਸਮ ਪਿਤਾ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਸੀ, ਉਹਨਾਂ ਨਾਲ ਜੰਗਾਂ ਲੱਗਦੀਆਂ ਸੀ ਜੀ। ਉਹਨਾਂ ਨੇ ਵੈਰ ਗੁਰੂ ਗੋਬਿੰਦ ਸਿੰਘ ਜੀ ਤੋਂ ਨਹੀਂ ਕੱਢਿਆ ਜੀ, ਉਹਨਾਂ ਨੇ ਬੱਚਿਆਂ ਤੋਂ ਕੱਢਿਆ ਜੀ ਵਜ਼ੀਰ ਖਾਨ ਨੇ। ਉਹ ਜੀ ਜਿਹੜੇ ਵੱਡੇ ਸਾਹਿਬਜ਼ਾਦੇ ਸੀ, ਉਹ ਚਮਕੌਰ ਦੀ ਗੜ੍ਹੀ ਦੇ ਵਿੱਚ ਸ਼ਹੀਦ ਕਰ ਦਿੱਤੇ ਗਏ ਜੀ।
ਤੁਹਾਨੂੰ ਆਪਣੀ ਸ਼ਕਲ ਚੋਂ ਸਾਹਿਬਜ਼ਾਦਿਆਂ ਦੀ ਸ਼ਕਲ ਦੀਂਦੀ ਆ?
ਹੈ ਜੀ।
ਇਤਿਹਾਸ ਤਾਂ ਇੰਨਾ ਦੱਸ ਰਹੇ ਹੋ, ਸਾਹਿਬਜ਼ਾਦਿਆਂ ਦੀ ਸ਼ਕਲ ਦੀਂਦੀ ਆ?
ਸ਼ਾਇਦ ਕੋਈ ਨਾ ਜੀ, ਮਾਲਕ ਕਰੇ ਮੇਰੀ ਰੱਖਾਂਗੇ ਦਾੜੀ ਕੇ।
ਮਾਲਕ ਨੇ ਮਿਹਰ ਤਾਂ ਤਾਂ ਕਰਨੀ ਆ ਨਾ ਜੇ ਇੱਥੇ ਪਰਨ ਕਰੋਗੇ।
ਕਰਾਂਗੇ ਜੀ ਪਰਨ ਜੀ।
ਉਹ ਮੇਰਾ ਖਿਆਲ ਚਾਰ ਪੰਜ ਸਾਲ ਤੋਂ ਤੁਸੀਂ ਦਾੜੀ ਕਟਾਉਂਦੇ ਹੋਵੋਗੇ।
ਨਾ, ਦਾੜੀ ਤਾਂ ਜੇ ਆਈ ਨਹੀਂ ਕਟਾਉਣਾ ਨਾ ਜੀ।
ਮਸ਼ੀਨ ਤਾਂ ਲੱਗੀ ਹੋਈ ਆ ਨਾ।
ਕੋਈ ਗੱਲ ਨਹੀਂ, ਨਾ ਨਾ ਜੀ, ਪਾਠ ਵੀ ਕਰ ਦਿੰਦਾ ਜੀ।
ਪਾਠ ਕਰ ਲੈਂਦਾ?
ਹਾਂ ਜੀ, ਕਰ।
ਇਹ ਕਹਿੰਦੇ ਕਹਿੰਦੇ ਰੌਲ ਲਾ ਲੈਂਦਾ ਜੀ, ਤੇ ਰੌਲ ਲਾਉਣ ਤੋਂ ਬਾਅਦ ਵੀ ਫਿਰ ਦਾੜੀ ਕਟਾਦੀ।
ਉਹ ਆਈ, ਕੋਈ ਗੱਲ ਨਹੀਂ, ਰੱਖਾਂਗੇ।
ਇੱਥੇ ਫਿਰ ਅਰਦਾਸ ਕਰਕੇ ਜਾਓ ਨਾ ਵੀ ਮੈਂ ਅੱਜ ਤੋਂ ਬਾਅਦ ਦਾੜੀ ਕੇਸ ਨਹੀਂ
ਕਰਾਂਗੇ ਜੀ, ਅਰਦਾਸ ਕਰਕੇ ਜਾਵਾਂਗੇ, ਦਾੜੀ ਕੇਸ ਰੱਖਾਂਗੇ ਜੀ।
ਪੱਕੀ ਗੱਲ ਆ?
ਛੇਤੀ ਰੱਖਾਂਗੇ, ਬਹੁਤ ਜਿੰਨਾ ਛੇਤੀ ਹੋ ਸਕੇ ਜੀ ਉਨੀ ਛੇਤੀ ਸੁਧਰਾਂਗੇ।
ਸਾਹਿਬਜ਼ਾਦਿਆਂ ਦੇ ਨਾਮ ਚਾਰਾਂ ਦੇ।
ਬਾਬਾ ਅਜੀਤ ਸਿੰਘ, ਜੁਝਾਰ ਸਿੰਘ, ਫਤਿਹ ਸਿੰਘ, ਜੋਰਾਵਰ ਸਿੰਘ ਜੀ।
ਠੀਕ ਆ ਜੀ।
ਵਾਹਿਗੁਰੂ ਜੀ ਖਾਲਸਾ।
ਸਤਿ ਸ੍ਰੀ ਅਕਾਲ। ਆ ਭੈਣ ਜੀ ਸਾਡੇ ਨਾਲ ਨੇ। ਭੈਣ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੈਣ ਜੀ, ਇੱਥੇ ਤੁਸੀਂ ਆਏ ਹੋ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ, ਤੇ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਆ ਤੇ ਹੋਰ ਜਿੰਨੇ ਰੌਲੇ ਰੱਪਾ ਜਾਂ ਹੁੱਲੜਬਾਜੀ ਸਾਡੇ ਨੌਜਵਾਨ ਕਰਦੇ ਨੇ, ਉਹਨਾਂ ਨੂੰ ਇਸ ਸ਼ਹੀਦੀ ਦਿਹਾੜਿਆਂ ਦੇ ਸਮਰਪਿਤ ਸੰਬੰਧ ਵਿੱਚ ਕੀ ਸੁਨੇਹਾ ਦੇਣਾ ਚਾਹੋਗੇ?
ਮੈਂ ਸਾਰੇ ਵੀਰਾਂ ਬਜ਼ੁਰਗਾਂ ਨੂੰ ਸਾਰੇ ਉਹ ਸੁਨੇਹਾ ਦਿੰਦੀ ਆ, ਉਹ ਛੋਟੇ ਛੋਟੇ ਜਿੰਦਾ ਸੀ ਜਿਨ੍ਹਾਂ ਨੇ ਸਾਡੇ ਲਈ ਕਿਸੇ ਲਾਲਚ ਨਾਲ ਨਹੀਂ ਨਹੀਂ ਕਿਸ- ਕਿਸੇ ਲਾਲਚ ਵਿੱਚ ਨਹੀਂ ਆਏ, ਕਿਸੇ ਦੀ ਮੈਂ- ਕਿਸੇ ਵੀ
ਕਿਸੇ ਦਬਾਅ ਵਿੱਚ ਨਹੀਂ ਆਏ,
ਦਬਾਅ ਵਿੱਚ ਨਹੀਂ ਆਏ, ਆਪਣੀਆਂ ਜਾਨਾਂ ਸਾਡੇ ਲਈ ਕੁਰਬਾਨ ਕਰ ਦਿੱਤੀਆਂ। ਅੱਜ ਅਸੀਂ ਵੀ ਉਹਨਾਂ ਦੇ ਪੂਰਿਆਂ ਤੇ ਨਾ ਚੱਲੀਏ ਤੇ ਲਾਹਨਤ ਆ ਸਾਡੀ ਜ਼ਿੰਦਗੀ ਨੂੰ। ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰਦੀ ਆ, ਪ੍ਰਣ ਕਰੋ ਕਿ ਵੀ ਇੱਥੇ ਆਏ ਹੋ, ਇਸ ਜਗ੍ਹਾ ਤੇ ਆਏ ਹੋ, ਆਪਣੀ ਸਾਬਤ ਸੂਰਤ ਦੀ ਪ੍ਰਣ ਕਰਕੇ ਜਾਓ ਵੀ ਅਗਲੇ ਸਾਲ ਅਸੀਂ ਸਾਬਤ ਸੂਰਤ ਹੋ ਕੇ ਦਸਤਾਰਾਂ ਸਜਾ ਕੇ ਦਮਾਲੇ ਜਾਂ ਦਾੜੇ ਰੱਖ ਕੇ ਆਵਾਂਗੇ ਤੇ ਅਸੀਂ ਉਹਨਾਂ ਨੂੰ ਅਸੀਂ ਸਾਡੀ ਅਸੀਂ ਸ਼ਰਧਾਂਜਲੀ ਇਹੋ ਹੀ ਹੋਊਗੀ ਉਹਨਾਂ ਦੀ।
ਠੀਕ ਆ, ਧੰਨਵਾਦ ਭੈਣ ਜੀ। ਭੈਣ ਜੀ ਹੋਰਾਂ ਨੇ ਜਿਵੇਂ ਸਾਰੇ ਦੱਸਿਆ ਵੀ ਨੌਜਵਾਨ ਇਸ ਤਰ੍ਹਾਂ ਕਰਕੇ ਆਉਣ ਤਾਂ ਸਾਡਾ ਇੱਥੇ ਆਇਆ ਸਫਲ ਹੈ। ਧੰਨਵਾਦ ਜੀ।
ਕੱਲ।